ਲੋ ਵੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਂਦੇ ਨੇ ਬਹੁਤ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੇ, ਸਪੈਸ਼ਲ ਐਡੀਸ਼ਨ ਛੱਤੀ ਤੀਹ। ਇੱਕ ਨਹੀਂ, ਪੂਰਾ ਜੋੜਾ ਲੱਭ ਲਿਆ। ਕਿਹਨੇ ਲੱਭ ਲਿਆ? ਬਾਈ ਲਾਡੀ ਨੇ। ਕੀ ਹਾਲ ਆ ਬਾਈ ਲਾਡੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਬਾਈ ਲਾਡੀ ਕੋਲੇ ਪਹੁੰਚੇ ਹੋਏ ਆ ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ। ਬਾਈ, ਕਿੱਥੋਂ ਲੱਭ ਲਿਆਂਦੇ ਫਿਰ ਦੋ?
ਹਾਂਜੀ ਬੈ ਵੀਰੇ, ਲੱਭ ਕੇ ਤਾਂ ਲਿਆਂਦੇ ਨੇ, ਮੋਹਾਲੀ ਤੋਂ ਲਿਆਂਦਾ। ਟਰੈਕਟਰ ਹੈਗਾ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਦੀ।
ਮੋਹਾਲੀ ਦਾ ਨੰਬਰ ਆ,
ਹਾਂਜੀ ਹਾਂ, P B ਪੈਂਹਠ, first owner, first owner ਹੈ।
first owner, special edition.
Tractor ਦੀ ਕੰਡੀਸ਼ਨ ਦੇਖ ਵੀਰੇ।
ਆਹ ਲੋਕ ਨੂੰ ਨਾ ਨੌਜਵਾਨ ਕਹਿੰਦੇ ਹੁੰਦੇ ਨੇ ਵੀ ਆਹੀ ਉੱਤੇ ਲਿਖਿਆ ਹੋਵੇ, ਹੈਨਾ, ਸਪੈਸ਼ਲ ਐਡੀਸ਼ਨ।
ਹਾਂਜੀ ਹਾਂ, ਆਹੀ ਉੱਤੇ ਲਿਖਿਆ ਹੋਇਆ ਜੀ। ਬਾਹਰਲਿਆਂ ਦੀ ਜ਼ਿਆਦਾ ਪਸੰਦ ਹੈ ਵੀਰੇ, ਇਹੀ ਆ ਸਪੈਸ਼ਲ ਐਡੀਸ਼ਨ।
ਹਾਂ, ਜੂਜੀ ਗੇਅਰ ਆ ਗਿਆ, ਥ੍ਰੀ ਸਪੀਡ ਆ ਗਿਆ।
ਹਾਂ, ਜੂਜੀ ਗੇਅਰ ਆ ਗਿਆ, ਥ੍ਰੀ ਸਪੀਡ ਆ ਗਿਆ।
ਬਾਈ, ਪਹਿਲਾਂ ਕੰਡੀਸ਼ਨ ਚੈੱਕ ਕਰਾਈ।
ਹੂੰ ਕੰਡੀਸ਼ਨ ਤਾਂ ਬਾਹਲੀ ਨਵੀਂ ਹੈ ਵੀਰੇ, ਕੰਪਨੀ ਰਿਕਾਰਡ ਆ, ਤਿੰਨ ਸੌ ਘੰਟੇ ਦੇ ਟਰੈਕਟਰ ਦੀ ਸਰਵਿਸ ਹੋਈ ਆ, ਚਾਰ ਸੌ ਕੁਛ ਘੰਟਾ ਟਰੈਕਟਰ ਚੱਲਿਆ, ਕੰਪਨੀ ਦਾ ਸਾਰਾ ਰਿਕਾਰਡ ਆ ਟਰੈਕਟਰ ਦਾ। ਹਾਂ ਹਾਂ, ਕੋਈ ਮੀਟਰ ਨਹੀਂ ਬੈਕ, ਕੋਈ ਕੁਛ ਵੀ ਨਹੀਂ ਹੈਗਾ ਟਰੈਕਟਰ ਦਾ।
ਚਾਰ ਸੌ ਘੰਟੇ ਚੱਲਿਆ ਹੋਇਆ। ਟਾਇਰ ਬਾਈ ਫਿਰ?
ਟਾਇਰ ਟਾਇਰ ਚਾਰੇ ਨਾਲ ਦੇ ਆ ਵੀਰੇ ਸਾਰੇ।
ਸਾਰੇ ਟਾਇਰ ਨਾਲ ਦੇ, ਚਾਰੇ ਨਾਲ ਦੇ।
ਹਾਂ ਹਾਂ ਹਾਂ, ਬਾਈ ਮਾਡਲ ਆ।
ਬਾਈ ਮਾਡਲ ਆ, ਡਿਸਟ੍ਰੀਬਿਊਟਰ ਹੈ ਤਾਂ ਮੈਨੂੰ ਲੱਗਦਾ ਹੈ ਯੂਜ਼ ਹੀ ਨਹੀਂ ਹੋਏ।
ਹੂੰ ਹਾਂ ਹਾਂ, ਨਾ ਨਾ, ਖੁੱਲੇ ਯੂਜ ਨਹੀਂ ਹੋਏ ਜੀ।
ਹੁੱਕ ਵੀ ਬਾਈ ਚੈੱਕ ਕਰਾ ਦਿਓ।
ਹੁੱਕ ਐਨ ਜਮਾ ਸਾਰਾ ਕੁਛ, ਇਹ ਵੀ ਨਹੀਂ ਖੁੱਲਿਆ ਵੀਰੇ।
ਆਹ ਤਾਂ ਇਹ ਮਤਲਬ ਆਹ ਵੀ ਨਹੀਂ ਯੂਜ਼ ਹੋਏ ਇਹ।
ਡੰਡਾ ਡੁੰਡਾ ਦੇਖ ਟਰੈਕਟਰ ਦਾ, ਜਮਾ ਨਵਾਂ ਪਿਆ, ਸੀਟਾਂ ਦੇ ਲਿਫਾਫੇ ਚੜੇ ਪਏ ਆ,
ਹਾਂ, ਡੰਡਾ ਡੁੰਡਾ ਹਜੇ ਆਹ ਵੀ ਨਹੀਂ ਖੁੱਲਿਆ। ਤੇ ਆ ਪਿੱਛੋਂ ਇੱਥੋਂ ਬਾਈ ਚੈੱਕ ਕਰਾਇਓ, ਐਨ ਚਮਕ ਦਿੰਦੇ ਆ ਨਾ ਦੁੱਧ ਮੰਗੂ।
ਕਿਤੇ ਝਰੀਟ ਵੀ ਨਹੀਂ ਹੈਗੀ ਵੀਰੇ ਟਰੈਕਟਰ ਤੇ, ਬਾਹਲਾ ਨਵਾਂ ਟਰੈਕਟਰ।
ਕਿਤੇ ਉੱਪਰੋਂ ਚੈੱਕ ਕਰਾ ਦਿਓ, ਕਨੋਪੀ ਚੈੱਕ ਕਰਾ ਦਿਓ। ਤੇ ਬਈ ਆਹ ਫਿਰ ਛੇ ਸਾਲ ਦੀ ਵਾਰੰਟੀ ਵੀ ਹਜੇ ਤਾਂ ਪਈ ਹੋ, ਵਾਰੰਟੀ 'ਚ ਵੀ ਇਹੋ ਜਿਹਾ ਨਾ।
ਹਾਂਜੀ ਹਾਂਜੀ ਹਾਂਜੀ, ਵਾਰੰਟੀ 'ਚ ਵੀ ਹੈ ਹਲੇ।
ਤੇ ਪੈਰਦਾਨਾਂ ਦਾ ਥ੍ਰੀ। ਹੁਣ ਕੀ ਕੀ ਕਹੀ ਇਹਦੇ ਬਾਰੇ?
ਪੂਰਾ ਨਵਾਂ ਟਰੈਕਟਰ ਆ ਵੀਰੇ, ਜਮਾ ਹੀ ਕਿਸੇ ਪਾਸੇ ਕੋਈ ਘਾਟ ਨਹੀਂ ਟਰੈਕਟਰ 'ਚ, ਕਿਸੇ ਪਾਸੇ ਵੀ ਐਂ ਵੀ ਨਹੀਂ ਹੈਗਾ ਕੋਈ ਝਰੀਟ ਵੀ ਕਿਤੇ ਪਈ ਹੋਵੇ ਟਰੈਕਟਰ ਦੇ।
ਉਹ ਉਹੀ ਤਾਂ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ ਵੀਰੇ ਪਚਾਨਵੇਂ ਪੈਸੇ ਤੋਂ ਉੱਪਰ ਹੀ ਟਾਇਰ ਪਏ ਨੇ।
ਹਾਂ, ਪਚਾਨਵੇਂ ਪੈਸੇ ਤੋਂ ਉੱਪਰ ਟਾਇਰ ਪਏ ਨੇ।
ਹਾਂ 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 ਹਾਂ,
ਬਾਈ ਯਾਰ ਨੇੜੇ ਲੈ ਕੇ ਆਈ ਕੈਮਰਾ, ਇੱਥੋਂ ਟਾਇਰ ਚੈੱਕ ਕਰਵਾ।
ਚਾਰ ਸੌ ਘੰਟੇ 'ਚ ਕੀ ਘੱਸਦੇ ਨੇ ਟਾਇਰ ਵੀਰੇ,
ਹਾਂ, ਚਾਰ ਸੌ ਘੰਟੇ ਦੇ ਵਿੱਚ ਸੀਟਾਂ ਦੇ ਹਜੇ ਕਵਰ ਉਵੇਂ ਲੱਗਿਆ ਪਿਆ।
ਉਵੇਂ ਹੀ ਚੜੇ ਹੋਏ ਨੇ।
ਤੇ ਬਾਈ ਹੁਣ ਜੇ ਆਪਾਂ ਇਹਦਾ ਰੇਟ ਕੀ ਕਰੀਏ, ਰੇਟ ਕੀ ਕਰੋਗੇ ਇਹਦਾ ਹੁਣ?
ਰੇਟ ਇਹਦਾ ਆਪਾਂ ਮੰਗਦੇ ਆ ਵੀਰੇ ਅੱਠ ਲੱਖ ਨੱਬੇ ਹਜ਼ਾਰ।
ਅੱਠ ਲੱਖ ਨੱਬੇ ਹਜ਼ਾਰ, ਮਤਲਬ ਮੌਕੇ ਤੇ
ਹਾਂਜੀ ਹਾਂਜੀ, ਮੌਕੇ ਤੇ ਦੇ ਦਾਂਗੇ, ਕਰ ਦਾਂਗੇ ਮੰਗ ਤਾਂ
ਕਿੰਨਾ ਕੁ ਕਰ ਦੇਗਾ ਫਿਰ? ਇੱਕ
ਅੱਠ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ।
ਅੱਠ ਲੱਖ ਸੱਤਰ ਹਜ਼ਾਰ, ਉਹਦੇ ਵਿੱਚੋਂ ਮਾਣ ਤਾਣ ਹੋ ਜੂ?
ਬੈ ਮਾੜਾ ਮੋਟਾ ਹੀ ਹੋਊਗਾ ਉਹ 'ਚੋਂ ਜਾਣੀ ਕਿ ਦੇਣੇ।
ਚੱਲ ਹੋ ਜੂ, ਜਾਣੀ ਕਿ ਅੱਠ ਲੱਖ ਸੱਤਰ ਹਜ਼ਾਰ ਦੇ ਵਿੱਚ ਮਾਣ ਤਾਣ ਹੋ ਜੂ।
ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ।
ਤੇ ਹੁਣ ਜਿਹੜਾ ਇੱਧਰ ਖੜਾ ਸਪੈਸ਼ਲ ਐਡੀਸ਼ਨ ਮੂਰੇ,
ਇਹ ਦੋ ਹਜ਼ਾਰ ਵੀਹ ਮਾਡਲ ਹੈ ਵੀਰੇ, ਇਹ ਵੀ ਫਸਟ ਓਨਰ ਹੈ ਟਰੈਕਟਰ।
ਇਹ ਵੀ ਫਸਟ ਮੂਰੇ ਜਹਾਜ਼ੀ ਟਾਇਰ
ਹਾਂਜੀ ਹਾਂ, ਮੂਹਰੇ ਜਹਾਜ਼ੀ ਟਾਇਰ ਨੇ, ਪਿਛਲੇ ਟਾਇਰ ਟਰੈਕਟਰ ਦੇ ਇਹਦੇ ਵੀ ਨਾਲ ਦੇ ਨੇ।
ਇਹਦੇ ਵੀ ਨਾਲ ਦੇ ਨੇ।
ਹਾਂਜੀ ਹਾਂ, ਪੂਰਾ ਚੰਗਾ ਟਰੈਕਟਰ ਹੈ ਵੀਰੇ ਇਹ ਵੀ।
ਇਹਨਾਂ ਦੇ ਕਿੰਨੇ ਕੁ ਪਏ ਆ ਬਈ?
ਟਾਇਰ ਇਹਦੇ ਹੈਗੇ ਵੀਰੇ ਪਚਾਸੀ ਪੈਸੇ ਹੈਗੇ।
ਅੱਸੀ ਅੱਸੀ ਪਚਾਸੀ ਪੈਸੇ ਹੈਗੇ ਨੇ।
ਹਾਂ ਜੀ ਹਾਂ ਹਾਂ, ਪੂਰਾ ਚੰਗਾ ਟਰੈਕਟਰ ਹੈ, ਕੋਈ ਇਹ 'ਚ ਵੀ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ ਵੀ।
ਪੂਰਾ ਚੰਗਾ ਟਰੈਕਟਰ ਆ। ਆ ਸੀਟ ਕਵਰ ਐਨ ਪੂਰਾ ਨਵਾਂ ਲੱਗਿਆ ਹੋਇਆ ਹੈ ਨਾ, ਮਤਲਬ ਗੁੱਦ ਜੀ ਵਾਲਾ ਪੋਲਾ ਪੋਲਾ।
ਹਾਂਜੀ ਹਾਂ, ਪੂਰਾ ਵਧੀਆ। ਹਾਂਜੀ ਹਾਂ, ਦੋਨੇ ਆਪਣਾ ਕੈਸ਼ ਦੇ ਟਰੈਕਟਰ ਨੇ।
ਕੈਸ਼ ਦੇ ਟਰੈਕਟਰ ਨੇ।
ਹਾਂਜੀ ਹਾਂ, ਕੋਈ ਲੋਨ ਨਹੀਂ ਹੈਗਾ ਜੀ।
ਮਤਲਬ ਹੁਣ ਲੋਨ ਹੋ ਜੂ, ਹੁਣ ਲੋਨ ਹੋ ਜੂ, ਹਨਾ।
ਹਾਂਜੀ ਹਾਂ, ਹੋ ਜੂਗਾ, ਹੋ ਜੂ ਹੋ ਜੂਗਾ ਜੀ, ਹੋ ਜੂਗਾ।
ਤੇ ਬਈ ਇਹਦੇ ਵੀ ਮਾੜਾ ਪਿੱਛੋਂ ਚੈੱਕ ਕਰਵਾ ਦਿਆ, ਰਿੰਬ ਚੈੱਕ ਕਰਵਾ ਦਿਓ, ਹਨਾ।
ਤੇ ਇਹਦੀ ਹੁੱਕ ਤਾਂ ਹੈਗੀ ਆ ਬਾਈ ਨਾਲ, ਹੈ ਨਾ?
ਹਾਂਜੀ ਹਾਂ, ਹੁੱਕ ਹੈਗੀ ਹੈ ਵੀਰੇ ਇਹਦੀ।
ਹਾਂ, ਲਿੰਕਾਂ ਲੁੰਕਾਂ ਦਾ ਵੀ ਚੈੱਕ ਕਰ।
ਲਿੰਕ ਸਭ ਕੁਛ ਨਵਾਂ ਪਿਆ, ਕੋਈ ਨਹੀਂ ਹੈਗਾ।
ਤੇ ਹੁਣ ਇਹਦਾ ਰੇਟ ਕੀ ਰਹੂ ਬਾਈ?
ਇਹਦਾ ਰੇਟ ਹੈ ਪਿਆ ਸੱਤ ਲੱਖ ਸੱਤਰ ਹਜ਼ਾਰ ਰੁਪਇਆ ਕਹਿੰਦੇ ਆ।
ਸੱਤ ਲੱਖ ਸੱਤਰ ਹਜ਼ਾਰ ਦਾ, ਜਾਣੀ ਕਿ ਸਾਢੇ ਸੱਤ ਲੱਖ ਦਾ ਦੇ ਦਾਂਗੇ ਆਪਾਂ, ਹਲਕਾ ਫੁਲਕਾ ਮਾਰਦਾ ਸੀ।
ਹਾਂਜੀ ਹਾਂਜੀ। ਹਾਂ, ਸਾਢੇ ਸੱਤ ਲੱਖ ਦਾ ਦੇ ਦਾਂਗੇ, ਦੇ ਦਾਂਗੇ ਬਸ। ਨਾ, ਸਾਢੇ ਸੱਤ ਲੱਖ ਦਾ ਦੇ ਦਾਂਗੇ।
ਤੇ ਇਹਦੇ ਵਿੱਚ ਆਪਣਾ ਕਿੰਨਾ ਚੱਲਿਆ ਹੋਇਆ ਬਾਈ ਇਹ?
ਇਹ ਗਿਆਰਾਂ ਕੁ ਸੌ ਘੰਟਾ ਚੱਲਿਆ ਹੋਊਗਾ ਵੀਰੇ।
ਅੱਛਾ, ਇਹ ਗਿਆਰਾਂ ਸੌ ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ ਹਾਂਜੀ ਹਾਂ, ਕੋਈ ਕਮੀ ਨਹੀਂ ਟਰੈਕਟਰ 'ਚ ਕਿਸੇ ਪੱਖੋਂ ਵੀ।
ਤੇ ਆਹ ਟਰਾਲੀਆਂ ਵੀ ਹੁੰਦੀਆਂ ਨੇ ਆਪਣੇ ਕੋਲ,
ਟਰਾਲੀਆਂ ਵੀ ਹੈਗੀਆਂ ਨੇ ਸੋਲਾਂ ਫੁੱਟੀਆਂ, ਦੋ ਇੱਧਰ ਖੜੀਆਂ ਨੇ, ਇੱਧਰ ਚੌਦਾਂ ਸੱਤ ਦੀ ਆ ਜੈਕ ਵਾਲੀ।
ਮਤਲਬ ਚੌਦਾਂ ਸੱਤ ਵੀ ਆ, ਸੋਲਾਂ ਸੱਤ ਵੀ ਆ, ਹੋਰ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਆਪਣੇ ਕੋਲ?
ਹਾਂ ਹਾਂਜੀ ਹਾਂਜੀ, ਸੋਲਾਂ ਫੁੱਟੀਆਂ। ਹੋਰ ਆਪਣੇ ਕੋਲ ਸਾਰੀਆਂ ਹੁੰਦੀਆਂ ਵੀਰੇ, ਹੋਰ ਆ ਰਹੀਆਂ ਦੋ ਟਰੈਲੀਆਂ ਸੋਲਾਂ ਫੁੱਟੀਆਂ ਜੈਕ ਵਾਲੀ ਵੀ ਆਉਣਗੀਆਂ ਅਤੇ ਬਾਰਾਂ ਫੁੱਟੀਆਂ ਨਹੀਂ ਵੀ ਆਉਣਾ।
ਲਓ ਵੀ ਸੱਜਣੋ, ਬਾਈ ਹੁਣਾਂ ਦਾ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦਾ ਹੈਗਾ। ਜਿਨ੍ਹਾਂ ਨੇ ਸਪੈਸ਼ਲ ਐਡੀਸ਼ਨ ਲੈਣੇ ਆ, ਚਾਹੇ ਟਰਾਲੀਆਂ ਲੈਣੀਆਂ ਨੇ, ਤਾਂ ਕਰ ਲਿਓ ਸੰਪਰਕ, ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਪਾਸੋਂ ਰੋਡ ਤੇ।
ਭਾਰਸ ਰੋਡ ਤੇ। ਹਾਂਜੀ।